ਬੀਤੇ ਕੱਲ੍ਹ ਤੋਂ Moga ਦੇ ਵਿੱਚ ਹੋ ਰਹੀ ਤੇਜ਼ ਬਾਰਿਸ਼ ਨੇ ਜਿਹੜੀ ਨਗਰ ਨਿਗਮ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ, ਡਰੇਨ ਵਿਭਾਗ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਹਰ ਪਾਸੇ ਹਾਹਾਕਾਰ ਮੱਚੀ ਪਈ ਆ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਨੇ, ਸੱਪ ਨੇ, ਇੱਥੋਂ ਤੱਕ ਕਿ ਕਈ ਘਰਾਂ ਦਾ ਤਾਂ ਰੋਟੀ ਟੁੱਕ ਵੀ ਛੁੱਟ ਚੁੱਕਿਆ। ਤੇ ਸਾਡੇ ਨਾਲ Moga ਤੋਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਤੁਸੀਂ ਹੈਗੇ ਹੋ ਆਫਿਸ ਮਿਲਣ ਆਉਣਾ ਸੀ।
ਪਹਿਲਾਂ ਤੁਹਾਨੂੰ ਇੱਕ ਹਾਲਾਤ ਦਿਖਾ ਦਈਏ ਕਿ ਕਿਸ ਤਰ੍ਹਾਂ ਜਿਹੜਾ ਹਾਲਾਤ ਨੇ ਪਾਣੀ ਦੇ, ਕਿਸ ਤਰ੍ਹਾਂ ਪਾਣੀ ਜਿਹੜਾ ਵਗ ਰਿਹਾ ਲੋਕਾਂ ਦੇ ਘਰਾਂ ਦੇ ਵਿੱਚ ਵੀ ਹੁੰਦਾ ਹੋਇਆ।
ਇੱਕ ਬੇਨਤੀ ਕਰਨੀ ਸੀ ਜੀ, ਆਹ ਦੇਖਿਓ ਹਾਲਾਤ ਜੀ ਜਿਹੜੇ ਨਾ ਜੀ ਇਹਦੇ ਜਿਹੜਾ ਡਰੇਨੇਜ ਵਿਭਾਗ ਆ ਨਾ ਜੀ।
ਉਧਰ ਦੂਸਰੇ ਪਾਸੇ ਜਿਹੜੇ ਅਕਾਲੀ ਦਲ ਦੇ ਸਾਡੇ ਸੀਨੀਅਰ ਆਗੂ ਨੇ, ਹਲਕਾ Moga ਤੋਂ ਇੰਚਾਰਜ ਨੇ ਸੰਜੀਤ ਸਿੰਘ ਸਣੀ ਗਿੱਲ, ਉਹਨਾਂ ਵੱਲੋਂ ਕਮਿਸ਼ਨਰ ਮੈਡਮ ਦੇ ਨਾਲ ਵੀ ਜਿਹੜੀ ਗੱਲਬਾਤ ਕੀਤੀ ਜਾ ਰਹੀ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਗੱਲਬਾਤ ਹੋਈ ਆ, ਉਹਨਾਂ ਨੂੰ ਕੀ ਭਰੋਸਾ ਦਿੱਤਾ।
ਮੈਂ ਥੋੜਾ
ਲਗਾਤਾਰ ਜਿਹੜਾ ਪਾਣੀ ਆ ਉਹ ਵਹਿ ਰਿਹਾ, ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਪਾਣੀ ਆ ਉਹ ਵੜ ਚੁੱਕਿਆ, ਸੱਪ ਸਲੂਪੀਆਂ ਸਾਰੀਆਂ ਜਿਹੜੇ ਉਹ ਲੋਕਾਂ ਦੇ ਘਰਾਂ ਵਿੱਚ, ਲੋਕ ਅੱਜ ਜਿਹੜੇ ਪੂਰੀ ਤਰ੍ਹਾਂ ਦੇ ਨਾਲ ਪਰੇਸ਼ਾਨੀ ਦੇ ਵਿੱਚ ਗੁਜ਼ਰ ਰਹੇ ਨੇ।
ਥੋੜਾ ਜਿਹਾ ਅਪਡੇਟ ਦੇਣਾ ਚਾਹੁੰਦਾ ਜੀ ਤੁਹਾਨੂੰ। ਇਹ ਨਾ ਜੀ ਇੱਕ ਸੰਧੂ ਵਾਲਾ ਰਾਹ ਤੇ ਇੱਕ ਸਿੱਖ ਵਾਲੇ ਰਾਹ ਤੇ ਜਿਹੜੀਆਂ ਪੁਲੀਆਂ ਪਈਆਂ ਹੋਈਆਂ ਨਾ ਪੁਲ ਦੇ ਥੱਲੇ ਦੀ ਲੰਘਣ ਵਾਲੀਆਂ, ਉਹ ਪੁਲੀਆਂ ਬਲੌਕ ਹੋ ਗਈਆਂ, ਖਤਮ ਹੋ ਗਈਆਂ।
ਗੱਲਬਾਤ ਅਸੀਂ ਕਰਾਂਗੇ ਜਿਹੜੇ ਮੁਹੱਲੇ ਦੇ ਲੋਕ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ। ਗਿੱਲ ਸਾਹਿਬ, ਦੇਖਿਆ ਪਾਣੀ ਲਗਾਤਾਰ ਵਹਿ ਰਿਹਾ, ਪਿੱਛੇ ਧਰਨਾ ਵੀ ਦਿੱਤਾ ਗਿਆ ਲੋਕਾਂ ਵੱਲੋਂ, ਵੱਡੀ ਸਮੱਸਿਆ ਜਿਹੜੀ ਖੜੀ ਹੋ ਗਈ ਆ। ਡਰੇਨ ਵਿਭਾਗ ਤੇ ਵੀ ਸਵਾਲ ਉੱਠਦੇ ਕਿ ਕਰੋੜਾਂ ਰੁਪਏ ਦੀ ਗ੍ਰਾਂਟ ਹਰ ਵਾਰ ਆਉਂਦੀ ਆ, ਕਿੱਥੇ ਗਈ ਗ੍ਰਾਂਟ?
ਗ੍ਰਾਂਟ ਕਰੋੜਾਂ ਦੀ ਨਹੀਂ ਜੀ, ਗ੍ਰਾਂਟ ਅਰਬਾਂ ਦੀ ਹੁੰਦੀ ਆ। ਇਹ ਡਰੇਨੇਜ ਵਿਭਾਗ ਦੀ ਜਿਹੜਾ ਡਰੇਨੇਜ ਸਿਸਟਮ ਆ, ਮੌਨਸੂਨ ਤੋਂ ਪਹਿਲਾਂ, ਬਰਸਾਤਾਂ ਤੋਂ ਪਹਿਲਾਂ ਇਹਦੇ ਵਾਸਤੇ ਅਰਬਾਂ ਰੁਪਈਆਂ ਦੀ ਗ੍ਰਾਂਟ ਆਉਂਦੀ ਆ। ਉਹ ਗ੍ਰਾਂਟ ਲੱਗਦੀ ਕਿੱਥੇ ਆ, ਉਹਦਾ ਕੋਈ ਪੈਮਾਨਾ ਨਹੀਂ ਇਹ ਚੈੱਕ ਕਰਨ ਦਾ ਵੀ ਕਿੰਨਾ ਪੈਸਾ ਕਿੱਥੇ ਲੱਗਾ। ਉਹ ਕਿਤਾਬਾਂ 'ਚ ਹੀ ਪੈਸਾ ਜ਼ਿਆਦਾ ਲੱਗ ਜਾਂਦਾ, ਗਰਾਊਂਡ ਦੇ ਉੱਤੇ ਪੈਸਾ ਨਹੀਂ ਲੱਗਦਾ। ਉਹ ਨਹੀਂ ਲੱਗੇ ਪੈਸੇ ਦੀ ਮੂੰਹ ਬੋਲਦੀ ਤਸਵੀਰ ਆ ਇਹ। ਜਿਹੜਾ ਇਹ ਡਰੇਨੇਜ ਵਿਭਾਗ ਦਾ ਜੇ ਪੈਸਾ ਸਹੀ ਥਾਂ ਤੇ ਲੱਗਾ ਹੁੰਦਾ ਤੇ ਅੱਜ ਇਹ ਹਾਲਾਤ ਨਾ ਹੁੰਦੇ। ਜਾ ਕੇ ਪਿੱਛੇ ਲੋਕਾਂ ਦੇ ਘਰ ਦੇਖੋ, ਲੋਕਾਂ ਦੇ ਚੁੱਲ੍ਹਿਆਂ ਦੇ ਅੱਗ ਨਹੀਂ ਪੈ ਰਹੀ, ਦੋ ਦੋ ਢਾਈ ਢਾਈ ਫੁੱਟ ਪਾਣੀ ਘਰਾਂ ਦੇ ਵਿੱਚ ਖੜਾ, ਲੋਕਾਂ ਦੇ ਘਰ ਡਿੱਗ ਰਹੇ, ਸੌਣ ਨੂੰ ਥਾਂ ਹੈ ਨਹੀਂ, ਮੰਜੇ ਸੜਕਾਂ ਤੇ ਡਾਹ ਕੇ ਲੋਕ ਸੁੱਤੇ ਆ, ਧਰਨੇ ਦੇ ਹੀ ਬੈਠੇ ਆ ਸੜਕਾਂ ਤੇ।
ਮੁੰਡਿਆਂ ਨੇ ਦਿਖਾਇਆ ਵੀ ਸੱਪ ਵੀ ਘਰਾਂ ਦੇ ਵਿੱਚ ਵੜ ਚੁੱਕੇ ਆ, ਮੱਛੀਆਂ।
ਘਰ ਤਾਂ ਵੜਨੇ ਆ ਜੀ, ਸੱਪ ਛੱਡੋ, ਕਈ ਕੁਝ ਵੜੀ ਜਾਂਦਾ ਘਰਾਂ 'ਚ। ਗੰਦਾ ਪਾਣੀ ਪੀਣ ਵਾਲੇ ਪਾਣੀ ਦੇ ਵਿੱਚ ਵੜ ਗਿਆ, ਪਾਣੀ ਪੀਣ ਵਾਲੇ ਦਾ ਵੀ ਪ੍ਰਬੰਧ ਲੋਕਾਂ ਕੋਲੇ ਹੈ ਨਹੀਂ। ਅਸੀਂ ਜਾ ਕੇ ਲੋਕਾਂ ਦੇ ਘਰਾਂ 'ਚ ਪਾਣੀ ਵੀ ਦੇ ਰਹੇ ਹਾਂ, ਬੋਤਲਾਂ ਵਾਲਾ ਵੀ ਭਾਈ ਉਹ ਪੀ ਕੇ ਗੁਜ਼ਾਰਾ ਕਰੋ ਆਪਦਾ। ਉਹ ਜਿਹੜੇ ਵਾਟਰ ਕੂਲਰ ਆਉਂਦੇ ਪਾਣੀ ਵਾਲੇ, ਉਹ ਪ੍ਰੋਵਾਈਡ ਕਰਾ ਰਹੇ ਆ। ਲੰਗਰ ਪ੍ਰਸ਼ਾਦਾ ਨਹੀਂ ਬਣਾਉਣ ਜੋਗੇ ਹੈਗੇ, ਚੁੱਲ੍ਹਿਆਂ 'ਚ ਅੱਗ ਨਹੀਂ ਪੈ ਰਹੀ, ਉਹਦਾ ਪ੍ਰਬੰਧ ਕਰਾ ਰਹੇ ਆ। ਪਰ ਪਰ ਇਹ ਆ ਵੀ ਪ੍ਰਸ਼ਾਸਨ ਆਪਦੀ ਜ਼ਿੰਮੇਵਾਰੀ ਸਮਝੇ, ਪ੍ਰਸ਼ਾਸਨ ਇਹ ਜਿਹੜੀਆਂ ਪ੍ਰੋਬਲਮਾਂ ਹੈਗੀਆਂ ਇਹਨਾਂ ਦਾ ਹੱਲ ਕੱਢੇ। ਤੇ ਜਿਹੜੇ ਗਰੀਬ ਲੋਕ ਆਰਥਿਕ ਤੌਰ ਤੇ ਪਛੜੇ, ਇੱਕ ਘਰ ਆ ਲੋਕਾਂ ਦਾ, ਇੱਕ ਰੋਟੀ ਆ ਜਿਹੜੀ ਜ਼ਿਆਦਾ ਜ਼ਰੂਰੀ ਆ, ਉਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਜਾ ਕੇ ਉੱਥੇ ਸਾਥ ਦੇਵੇ ਲੋਕਾਂ ਦਾ। ਇਹ ਸਭ ਤੋਂ ਸੰਘਣੀ ਆਬਾਦੀ ਆ ਮੋਗੇ ਸ਼ਹਿਰ ਦੀ, ਸਭ ਤੋਂ ਸੰਘਣੀ ਆਬਾਦੀ ਤੇ ਸਭ ਤੋਂ ਆਰਥਿਕ ਤੌਰ ਤੇ ਪਛੜੇ ਹੋਏ ਲੋਕ ਇਸ ਆਬਾਦੀ 'ਚ ਰਹਿੰਦੇ ਆ।
ਸਰ, ਡਰੇਨ ਪੂਰੀ ਭਰੀ ਹੋਣ ਕਾਰਨ ਬੁੱਗੀਪੁਰੇ ਦੇ ਵਿੱਚ ਇੱਕ ਕਾਰ ਵੀ ਵਿੱਚ ਡਿੱਗ ਪਈ ਆ। ਹਜੇ ਨਹੀਂ ਪਤਾ ਕਿ ਉਹ ਜਿਹੜੇ ਕਾਰ ਚਾਲਕ ਆ ਬਚੇ ਆ ਜਾਂ ਨਹੀਂ। ਲੱਗਦਾ ਕਿ ਇਹਦਾ ਜਿਹੜਾ ਖਮਿਆਜਾ ਜਿਹੜਾ ਲੋਕਾਂ ਨੂੰ ਭੁਗਤਣਾ ਪੈ ਰਿਹਾ।
ਲੋਕਾਂ ਨੂੰ ਭੁਗਤਣਾ ਪੈ ਰਿਹਾ। ਜਿਹੜੀ ਕਹਿੰਦੇ ਸੀ ਨਾ aam aadmi party ਦੀ ਸਰਕਾਰ ਆ, ਤੇ ਆਮ ਆਦਮੀ ਉਹਦਾ ਖਮਿਆਜਾ ਭੁਗਤੀ ਜਾਂਦਾ।
ਅੱਜ ਚੀਕਾਂ ਨਿਕਲੀਆਂ ਪਈਆਂ ਆਮ ਆਦਮੀ ਦੀਆਂ। ਜਿਹੜਾ ਆਰਥਿਕ ਤੌਰ ਤੇ ਪਛੜੇ ਲੋਕ ਸਮਝਦੇ ਸੀ ਵੀ ਸਾਡੇ ਵਰਗੇ ਆ ਇਹ, ਇਹਨਾਂ ਦੀ ਸਰਕਾਰ ਬਣਾ ਦਿਓ, ਉਹਨਾਂ ਨੂੰ ਝੂਠ ਤੂਫਾਨ ਬੋਲ ਕੇ ਹਜ਼ਾਰ ਹਜ਼ਾਰ ਰੁਪਈਏ ਦਾ ਦੇਣਾ ਤਾਂ ਇੱਕ ਪਾਸੇ ਰਹਿ ਗਿਆ ਬੀਬੀਆਂ ਨੂੰ, ਉਹਨਾਂ ਦੇ ਚੁੱਲ੍ਹਿਆਂ ਦੀ ਅੱਗ ਵੀ ਗਈ। ਉਹ ਚੁੱਲ੍ਹਿਆਂ 'ਚ ਅੱਗ ਵੀ ਨਹੀਂ ਪਾਉਣ ਜੋਗੀਆਂ ਰਹੀਆਂ, ਮੰਜੇ ਡਾਹ ਕੇ ਸੌਣ ਜੋਗੀਆਂ ਵੀ ਨਹੀਂ ਰਹੀਆਂ ਉਹ ਬੀਬੀਆਂ।
ਤੇ ਕਮਿਸ਼ਨਰ ਨਾਲ ਸਰ ਗੱਲ ਕੀਤੀ ਹੈ ਤੁਸੀਂ ਇਸ ਮੁੱਦੇ ਤੇ, ਡਰੇਨ ਦੇ ਵਿਭਾਗ ਨਾਲ ਵੀ ਗੱਲ ਕੀਤੀ, ਉਹਨੂੰ ਕੀ ਉਹਨਾਂ ਵੱਲੋਂ?
ਮੈਂ ਏਡੀਸੀ ਮੈਡਮ ਜਿਨ੍ਹਾਂ ਕੋਲੇ ਕਮਿਸ਼ਨਰ ਦਾ ਚਾਰਜ ਆ Moga ਮਿਊਨਿਸਪਲ ਕਾਰਪੋਰੇਸ਼ਨ ਦਾ, ਹੁਣੇ ਉਹਨਾਂ ਨਾਲ ਗੱਲ ਕੀਤੀ ਆ, ਉਹ ਕਹਿ ਰਹੇ ਕਿ ਮੈਂ ਛੁੱਟੀ ਤੇ ਆ। ਅੱਜ ਹੁਣ ਹਾਲਾਤ ਗਰਾਊਂਡ ਦੇ ਉੱਤੇ ਕੀ ਆ, ਚਲੋ ਉਹਨਾਂ ਦੀ ਆਪਦੀ ਕੋਈ ਮਜਬੂਰੀ ਹੋਊਗੀ, ਉਹ ਅੱਜ ਛੁੱਟੀ ਤੇ ਨੇ ਮੈਡਮ। ਅੱਜ ਜਿਹੜਾ ਕਹਿੰਦੇ ਆ ਕਿ ਸ਼ਾਹਕੋਟ ਵੱਲ ਗਈਆਂ ਹੋਈਆਂ ਮਸ਼ੀਨਾਂ ਜਿਹੜੀਆਂ, ਉਹ ਮਸ਼ੀਨਾਂ ਸ਼ਾਹਕੋਟ ਵੱਲੋਂ ਆਉਣਗੀਆਂ, ਪੋਪ ਲਾਈਨ ਜਿਹੜੀਆਂ ਮਸ਼ੀਨਾਂ, ਫੇਰ ਇਹਦਾ ਕੋਈ ਪ੍ਰਬੰਧ ਕਰਾਂਗੇ। ਉਹਨੇ ਚਿਰ ਤੇ ਤਾਂ ਯਾਰ ਉਹ ਲੋਕਾਂ ਦਾ ਬੁਰਾ ਹਾਲ ਹੋ ਜੂ, ਛੱਤਾਂ ਤੱਕ ਪਾਣੀ ਪਹੁੰਚਣ ਵਾਲਾ ਹੋਇਆ ਪਿਆ ਘਰਾਂ ਦਾ। ਪਹਿਲਾਂ ਜਿੱਥੇ ਵਸੋਂ ਆ, ਜਿੱਥੇ ਇੰਨੀ ਆਬਾਦੀ, ਉਹਨੂੰ ਸਾਂਭਣਾ ਜ਼ਰੂਰੀ ਆ। ਪੋਪ ਲਾਈਨਾਂ ਕਿਹੜਾ Punjab 'ਚ ਮੁੱਕ ਗਈਆਂ ਵੀ ਕੱਲੀਆਂ ਮੋਗੇ ਵਾਲੀਆਂ ਹੀ ਉੱਥੇ ਜਾਣੀਆਂ? ਇੱਥੋਂ ਲੁਧਿਆਣਿਓਂ, ਇੱਥੋਂ ਬਠਿੰਡਿਓਂ, ਇੱਥੋਂ ਮੁਕਤਸਰੋਂ, ਮਲੋਟੋਂ, ਜਿੱਥੋਂ ਮਰਜ਼ੀ ਮੰਗਾ ਲਓ, ਫਰੀਦਕੋਟੋਂ, ਕੋਟਕਪੂਰਿਓਂ, ਕੋਈ ਪੋਪ ਲਾਈਨਾਂ ਥੋੜ੍ਹਾ ਮੁੱਕ ਗਈਆਂ ਸ਼ਹਿਰ ਦੇ ਵਿੱਚ। ਜੇ ਕੋਈ ਪੈਸੇ ਟਕੇ ਦੀ ਤੰਗੀ ਆ ਤਾਂ ਦੱਸੋ, ਅਸੀਂ ਸਾਰੇ ਗਰੀਬ ਲੋਕ ਇਕੱਠੇ ਹੋ ਕੇ ਸੌ ਸੌ ਰੁਪਈਆ ਇਕੱਠਾ ਕਰਕੇ ਤੁਹਾਨੂੰ ਭਰਾਵੋ ਦੇ ਦਿੰਦੇ ਆ। ਜੇ ਤੁਹਾਡੇ ਕੋਲੇ ਕੋਈ ਪੈਸਾ ਟਕਾ ਹੈ ਨਹੀਂ ਸਰਕਾਰ ਕੋਲੇ ਪੋਪ ਲਾਈਨਾਂ ਲਿਆਉਣ ਨੂੰ, ਅਸੀਂ ਸਾਰੇ ਭੈਣ ਭਰਾ ਇਕੱਠੇ ਹੋ ਕੇ ਸੌ ਸੌ ਰੁਪਈਆ ਇਕੱਠਾ ਕਰਕੇ, ਫੰਡ ਇਕੱਠਾ ਕਰਕੇ ਦੇ ਦਿੰਦੇ ਆ। ਪੋਪ ਲਾਈਨ ਦਾ ਕਿਰਾਇਆ ਦੇ ਦਿਓ ਤੇ ਸਫਾਈ ਕਰਾ ਦਿਓ ਯਾਰ, ਉਹ ਲੋਕਾਂ ਦਾ ਜਿਉਣਾ ਦੁੱਭਰ ਹੋਇਆ।
ਬਿਲਕੁਲ, ਨਗਰ ਨੂੰ ਨਿਗਮ ਦੇ ਮੂੰਹ ਤੇ ਇੱਕ ਚਪੇੜ ਵੱਜਦੀ ਨਜ਼ਰ ਆ ਰਹੀ ਕਿ ਲੋਕ ਕਹਿ ਰਹੇ ਕਿ ਅਸੀਂ ਇੱਕ ਇੱਕ ਰੁਪਈਆ ਇਕੱਠਾ ਕਰਕੇ ਨਗਰ ਨਿਗਮ ਨੂੰ ਦੇ ਦਿੰਦੇ ਪੋਪਲੇਨ ਵਾਸਤੇ। ਸਾਡੇ ਨਾਲ ਲੋਕ ਵੀ ਨੇ ਸਰ, ਕਾਫੀ ਪਰੇਸ਼ਾਨੀ ਦੇ ਵਿੱਚ ਆ, ਬੜਾ ਪਤਾ ਲੱਗਿਆ ਵੱਡੇ ਸੱਪ ਵੀ ਅੰਦਰਾਂ ਦੇ ਵਿੱਚ ਗਏ ਨੇ, ਕਾਫੀ ਪਰੇਸ਼ਾਨੀ ਦਾ ਜਿਹੜੀ ਘਾਹ ਫੂਸ ਵੀ ਘਰਾਂ 'ਚ ਵੜ ਗਿਆ।
ਸਰ, ਬਹੁਤ ਹੀ ਜ਼ਿਆਦਾ ਬੁਰਾ ਹਾਲ ਆ। ਅਸੀਂ ਕੱਲ ਸਵੇਰ ਛੇ ਵਜੇ ਦਾ ਕੋਈ ਮੀਂਹ ਦੀ ਬਾਰਿਸ਼ ਦਾ ਜਾਣੀ ਕਿ ਮੌਸਮ ਸੀਗਾ, ਪਤਾ ਹੀ ਸੀਗਾ ਕਿ ਮੀਂਹ ਆ ਰਹੇ ਆ। ਇਹਨਾਂ ਨੂੰ ਡਰੇਨ ਦੇ ਲਈ ਚਾਹੀਦਾ ਸੀਗਾ ਕਿ ਹਨਾ ਅਸੀਂ ਸਫਾਈ ਕਰਾਈਏ।
ਜਲਦੀ ਲਈ ਲਾਈਵ ਆਉਣਾ
ਸਾਡੇ ਦੇਖਣ ਦੇ ਬਾਵਜੂਦ ਵੀ ਅਸੀਂ ਦਸ ਸਾਲ ਤੋਂ ਇੱਥੇ, ਕੋਈ ਪੰਦਰਾਂ ਸਾਲ ਤੋਂ ਰਹਿ ਰਹੇ ਆ, ਹਲੇ ਤੀਕ ਅਸੀਂ ਕਦੇ ਡਰੇਨ ਸਾਫ਼ ਹੁੰਦੀ ਅੱਜ ਤੱਕ ਨਹੀਂ ਦੇਖੀ ਗਈ।
ਅੱਗੇ ਲਿਆ, ਅੱਗੇ ਲਿਆ।
ਠੀਕ ਹੈ ਸਰ, ਤੇ ਇਹ ਸਭ ਸਰਕਾਰ ਦੀਆਂ ਨਾਕਾਮੀਆਂ ਨੇ। ਠੀਕ ਹੈ ਜੀ। ਤੇ ਆ ਤੁਹਾਨੂੰ ਉੱਪਰ ਆ ਸੜਕ ਓਵਰਫਲੋ ਹੋ ਰਹੀ ਆ, ਤੁਹਾਨੂੰ ਪਤਾ ਹੀ ਆ।
ਆ ਉੱਪਰ ਫਲੋ ਹੋਈ ਘਰੋਂ ਦਾ ਵੀ ਪਾਣੀ ਉੱਪਰ ਦੀ ਵਗ
ਪਹਿਲਾਂ ਜੇਸੀਬੀ ਆਈ ਸੀ, ਉਹਨੇ ਸਿਰਫ ਸਾਈਡ ਵਾਲੀਆਂ ਪੁਲੀਆਂ ਪੱਟੀਆਂ ਨੇ, ਜਿਹੜੀਆਂ ਇੱਟਾਂ ਸੀਗੀਆਂ ਉਹ ਸੱਟ ਕੇ ਵਿੱਚ ਚਲੀ ਗਈ ਆ। ਠੀਕ ਹੈ ਜੀ। ਅਸੀਂ ਬਹੁਤ ਉਹਨਾਂ ਨੂੰ ਕਿਹਾ ਕਿ ਸੜਕ ਦੀਆਂ ਪੁਲੀਆਂ ਦੇ ਵਿੱਚ ਗੰਦ ਫਸਿਆ ਹੋਇਆ, ਤੁਹਾਨੂੰ
ਹਾਂ।
ਲੱਗਦਾ ਨਹੀਂ ਕਿ ਇਹ ਸੜਕ ਵੀ ਜਿਹੜੀ ਖਰਾਬ ਆ, ਸੜਕ ਵੀ ਖਰਾਬ ਹੋ ਜੂਗੀ।
ਅਸੀਂ ਦਿਖਾ ਹੀ ਰਹੇ ਆ ਤੁਹਾਨੂੰ। ਹਾਂ ਸਰ, ਇਸ ਤਰ੍ਹਾਂ ਤਾਂ ਜਿਹੜੀ ਸੜਕ ਪੱਟਣ ਦੇ ਬਾਵਜੂਦ ਸੀ ਨਾ, ਉਹ ਉਹ ਬਹੁਤ ਵਧੀਆ ਸੀਗਾ ਕਿ ਅਸੀਂ ਕਿਹਾ ਸੀ ਦੋ ਤਿੰਨ ਫੁੱਟ ਸੜਕ ਆ ਜਿਹੜੀ ਉਹ ਪੱਟ ਦਿਓ। ਠੀਕ ਹੈ ਜੀ। ਉਹਨਾਂ ਨੇ ਸਾਡੀ ਬਿਲਕੁਲ ਹੀ ਸੁਣੀ ਨਹੀਂ ਹੈਗੀ ਗੀ। ਤੇ ਇਸ ਟਾਈਮ ਅਸੀਂ ਤੁਹਾਨੂੰ ਦਿਖਾ ਹੀ ਰਹੇ ਆ ਉਹ ਕੀ ਕੁਛ ਫਸਿਆ ਹੋਇਆ ਵਾ ਗੰਦ ਪਿੱਲ ਆ ਤੁਹਾਨੂੰ ਦਿਖਾ ਰਹੇ ਆ, ਕੱਢਿਆ ਸੀਗਾ। ਇਹ ਸਭ ਕੱਲ ਆਪ ਬੰਦੇ ਕੱਢ ਕੇ ਗਏ ਆ, ਕੋਈ ਮਸ਼ੀਨ ਵਾਲਾ ਨਹੀਂ ਇੱਥੇ ਬੋੜਿਆਗਾ ਕੋਈ। ਸਭ ਜੋ ਆਂਦੇ ਨੇ ਬਸ ਆਪਣਾ ਪ੍ਰਚਾਰ ਦੇ ਕੇ ਚਲੇ ਜਾਂਦੇ ਨੇ, ਕਰਦੇ ਕੁਛ ਵੀ ਨਹੀਂ ਇੱਥੇ।
ਬਿਲਕੁਲ, ਜਿਹੜਾ ਆਪਦਾ ਪ੍ਰਚਾਰ ਦੇ ਕੇ ਚਲੇ ਜਾਂਦੇ ਨੇ।
ਠੀਕ ਹੈ ਜੀ।
ਮਹੱਲੇ ਦੇ ਲੋਕ ਨੇ ਕਾਫੀ ਪਰੇਸ਼ਾਨ ਨੇ। ਤਸਵੀਰਾਂ ਇੱਕ ਵਾਰ ਫੇਰ ਦੇਖ ਸਕਦੇ ਆ ਕਿਸ ਤਰ੍ਹਾਂ ਸੜਕ ਦੇ ਉੱਤੋਂ ਦੀ ਜਿਹੜਾ ਪਾਣੀ ਆ ਓਵਰਫਲੋ ਹੋ ਰਿਹਾ, ਗੰਦਾ ਪਾਣੀ ਜਿਹੜਾ ਪਿੱਛੇ ਦੂਰ ਤੋਂ ਆ ਰਿਹਾ। ਕਈ ਮੁਹੱਲੇ ਜਿਹੜੇ ਪਾਣੀ ਦੇ ਕਾਰਨ ਡੁੱਬ ਚੁੱਕੇ ਨੇ। ਲੋਕਾਂ ਵੱਲੋਂ ਧਰਨੇ ਲਗਾਉਣੇ ਸ਼ੁਰੂ ਕਰ ਦਿੱਤੇ ਨੇ ਤੇ ਨਗਰ ਨਿਗਮ Moga ਦੀ ਕਾਰਜਗੁਜ਼ਾਰੀ ਤੇ ਸਵਾਲ ਵੀ ਖੜੇ ਹੁੰਦੇ ਨੇ ਕਿ ਲੋਕਾਂ ਦਾ ਇਹ ਕਹਿਣਾ ਕਿ ਜਿਹੜੇ ਮੇਅਰ ਸਾਹਿਬ ਨੇ ਮੇਨ ਚੌਂਕ ਦੇ ਵਿੱਚ ਤਾਂ ਵੀਡੀਓ ਬਣਾ ਕੇ ਵਾਇਰਲ ਕਰ ਰਹੇ ਨੇ, ਪਰ ਇੱਥੇ ਕਿਉਂ ਨਹੀਂ ਆਉਂਦੇ? ਇੱਥੇ ਆ ਕੇ ਸਮੱਸਿਆ ਦਾ ਹੱਲ ਕਰਨ। ਇੱਥੇ ਜਿਹੜੇ ਲੋਕਾਂ ਨੂੰ ਰਾਹਤ ਮਿਲੇ। ਵੱਡੇ ਪੱਧਰ ਤੇ ਜਿਹੜੇ ਲੋਕ ਆ ਪਰੇਸ਼ਾਨੀ ਦੇ ਵਿੱਚ ਗੁਜ਼ਰ ਰਹੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਨਗਰ ਨਿਗਮ Moga ਵੱਲੋਂ ਇਸ ਪਾਣੀ ਦੀ ਸਮੱਸਿਆ ਦਾ ਕੋਈ ਹੱਲ ਕੀਤਾ ਜਾਂਦਾ ਹੈ ਜਾਂ ਫਿਰ ਇਸੇ ਤਰ੍ਹਾਂ ਹੀ ਲੋਕ ਨਰਕ ਭਰੀ ਜ਼ਿੰਦਗੀ ਬਤੀਤ ਕਰਦੇ ਰਹਿਣਗੇ। ਕੈਮਰਾਮੈਨ ਸਾਰ ਦੇ ਨਾਲ ਸਰਬਜੀਤ ਸਿੰਘ ਰੌਲੀ, PTC News, Moga.